ਰਾਤ ਦੇ ਵੱਜੇ ਹੋਏ ਸੀ ਸਾਢੇ ਗਿਆਰਾਂ ਤੇ ਆਪਾਂ ਕਿਸੇ ਕਾਰਨ ਆਵਾਜ਼ ਹੋ ਗਈ ਦੀ ਬੰਦ, ਤੇ ਬੈਠੇ ਸੀ ਬਾਹਰ ਪਾਰਕਿੰਗ ਦੇ ਵਿੱਚ। ਮੈਂ ਲੈ ਕੇ ਆਇਆ ਸੀ ਮਾਲਕ ਨੂੰ ਆਪਣੇ ਨੂੰ ਮਾਰਕੀਟ ਦੇ ਵਿੱਚ ਰਾਤ ਨੂੰ ਸਾਢੇ ਗਿਆਰਾਂ ਵਜੇ। ਇਹਨਾਂ ਦਾ ਕੰਮ ਤੁਹਾਨੂੰ ਪਤਾ ਹੀ ਹੈ ਵੀ ਆਹ ਹੈਗੀ ਮਾਰਕੀਟ ਫਾਈਵ ਸਰਵਿਸ, ਠੀਕ ਨਹੀਂ? ਇਹ ਵਧੀਆ ਪਤਾ ਨਹੀਂ ਕੀ ਹੈ, ਨਵੀਂ ਖੁੱਲ੍ਹੀ ਮਾਰਕੀਟ ਇੱਧਰ ਵੀ। ਇਹ ਅਬਦੁੱਲਾ ਰੋਡ ਹੈ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਊਂਗਾ ਅੱਗੇ ਜਾ ਕੇ ਮੈਂ, ਜਿਹੜੀ ਬਹੁਤ ਹੀ ਸੋਹਣੀ ਬਣਾਈ ਵੀ ਹੈ। ਤੇ ਬੈਠੇ ਬੈਠੇ ਟਾਈਮ ਪਾਸ ਵੀ ਕਰਨਾ ਹੁੰਦਾ, ਫਿਰ ਨਾਲ ਦੀ ਨਾਲ ਵੀਡੀਓ ਵੂਡੀਓ ਬਣਾ ਲਈਦੀ ਆ, ਇੱਕ ਅੱਧਾ ਬਲੌਗ ਬਣਾ ਕੇ ਚਾੜ ਦਈਦਾ ਬਸ, ਠੀਕ ਨਹੀਂ? ਤੇ ਅਬਦੁੱਲਾ ਰੋਡ 'ਤੇ ਟ੍ਰੈਫਿਕ ਵੀ ਇਸ ਟਾਈਮ ਠੀਕ ਆ, ਕੋਈ ਜ਼ਿਆਦਾ ਨਹੀਂ ਹੈਗੀ। ਮਾਰਕੀਟ ਦੇ ਵਿੱਚ ਪਿਆ ਸੀ ਪੂਰਾ ਰਸ਼ ਇਸ ਟਾਈਮ, ਤੇ ਬੰਦ ਹੋਣ ਨੂੰ ਵੀ ਟਾਈਮ ਇਹਦਾ ਬਸ ਥੋੜ੍ਹਾ ਹੀ ਰਹਿੰਦਾ ਗਾ, ਤਾਂ ਕਰਕੇ ਇੱਕ ਡੇਢ ਵਜੇ ਬੰਦ ਹੋ ਜਾਂਦਾ। ਗਿਆਰਾਂ ਬਾਰਾਂ ਤੋਂ ਮੈਨੂੰ ਵੱਜ ਹੀ ਗਏ ਸੀ। ਆਹ ਕੁਰਸੀਆਂ ਦੇਖੋ ਕਿੰਨੀਆਂ ਸੋਹਣੀਆਂ ਨੇ ਮਿੱਤਰੋ, ਕੀ ਸ਼ੇਪ ਬਣਾਈ ਹੈ ਦੇਖੋ, ਊਂਠਾਂ ਦੀ ਸ਼ੇਪ ਬਣਾਈ ਹੈ, ਪਤਾ ਨਹੀਂ ਘੋੜੇ ਦੀ ਸ਼ੇਪ ਬਣਾਈ ਹੈ। ਬਹੁਤ ਵਧੀਆ ਕੁਰਸੀਆਂ ਨੇ। ਵੀਡੀਓ ਵਧੀਆ ਲੱਗੇ ਤੇ ਸ਼ੇਅਰ ਲਾਈਕ ਜ਼ਰੂਰ ਕਰ ਦਿਆ ਕਰੋ ਮੇਰੇ ਵੀਡੀਓ, ਸਪੋਰਟ ਜ਼ਰੂਰ ਕਰ ਦਿਆ ਕਰੋ ਨਾਲ ਦੇ ਨਾਲ ਆਪਣੇ ਛੋਟੇ ਭਰਾ ਨੂੰ। ਤੇ ਅਗਲੀ ਵੀਡੀਓ ਵਿੱਚ ਮਿਲਦੇ ਹਾਂ ਤੁਹਾਨੂੰ। ਓਕੇ ਜੀ।